ਬਹੁਤ ਹੀ ਸੋਹਣੀਆਂ ਸੋਹਣੀਆਂ ਮੱਝਾਂ ਦੇਖਣ ਨੂੰ ਮਿਲਦੀਆਂ ਨੇ। ਆ ਮੱਝ ਦਾ ਤੋਰਾ ਦੇਖੋ ਜੀ, ਪਹਿਲਾਂ ਤਾਂ ਚੜਾ ਦੀ ਕਿਹੜਾ ਇੱਕ ਹੋਰ
ਪਾਸੇ ਪਾਸੇ ਹੋ ਜਾ।
ਦੇਖੋ ਜੀ, ਤੋਰਾ ਦੇਖੋ ਮੱਝ ਦਾ, ਪੂਰੀ ਐਕਟਿਵ ਮੱਝ ਆ, ਰਾਜੀ ਹੈ ਪੂਰੀ ਮੱਝ, ਹੱਡ ਪੈਰ ਦੀ ਮੋਟੀ ਹੈ ਪੂਰੀ। ਤੇ ਜਾਣਕਾਰੀ ਲਵਾਂਗੇ ਆਪਾਂ,
ਪਾਸੇ ਹੋ ਜਾ, ਪਾਸੇ ਹੋ ਜਾ, ਪਾਸੇ।
ਕਰਦੇ ਆ ਗੱਲਬਾਤ ਬਾਈ ਹੋਰਾਂ ਨਾਲ। ਪੂਰੀ ਉੱਚੀ ਝੋਟੀ ਹੈ, ਸਿਰੇ ਦੀ ਕਹਿੰਦਾ ਨਾ ਸਿਰੇ ਦੀ ਝੋਟੀ ਹੈ, ਉਹ ਵਾਲੀ ਝੋਟੀ ਹੈ ਇਹ। ਪੂਰੀ ਰਾਜੀ ਆ, ਹੱਡ ਪੈਰ ਦੀ ਪੂਰੀ ਖੁੱਲੀ ਹੈ। ਤੇ ਕਰਦੇ ਆ ਬਾਈ ਹੋਰਾਂ ਨਾਲ ਗੱਲ। ਹੋਰ ਬਾਈ ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ। ਵਧੀਆ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ, ਠੀਕ ਹੋ?
ਹਾਂਜੀ।
ਕਿਹੜਾ ਪਿੰਡ ਹੈ ਬਾਈ?
ਪਿੰਡ ਸੂਚੀ।
ਸੂਚੀ।
ਹਾਂਜੀ।
ਤੇ ਨਾਮ ਕੀ ਹੈ ਬਾਈ ਆਪਣਾ?
ਨਾਮ ਜਸ਼ਨਪ੍ਰੀਤ।
ਜਸ਼ਨਪ੍ਰੀਤ। ਜਸ਼ਨ, ਅੱਜ ਇੱਥੇ ਤੁਸੀਂ ਮੱਝਾਂ ਲੈਣੀਆਂ, ਮੱਝਾਂ ਲੈ ਕੇ ਆਏ ਹੋ ਬਾਈ?
ਮੱਝਾਂ ਹੈਗੀਆਂ ਜੀ ਸੱਤ।
ਸੱਤ।
ਹਾਂਜੀ।
ਤੇ ਜਿਹੜੀ ਤੁਸੀਂ ਆ ਮੱਝ ਸਾਨੂੰ ਤੋੜ ਕੇ ਦਿਖਾਈ ਹੈ, ਇਹਦੇ ਬਾਰੇ ਸਾਨੂੰ ਜਾਣਕਾਰੀ ਦਿਓ।
ਇਹ ਆ ਤੀਜਾ ਸੂਆ ਝੋਟੀ ਜੀ।
ਤੀਜਾ ਸੂਆ, ਇੱਕ ਹਫਤਾ ਦਾ ਸੂਈ ਨੂੰ।
ਹਫਤੇ ਦੀ ਸੂਈ ਹੈ। ਇੱਕ ਹਫਤਾ ਸੂਈ ਨੂੰ ਹੋਇਆ।
ਬਾਈ ਮਾੜਾ ਇੱਕ ਪਾਸੇ ਹੋਇਓਗੇ। ਲਓ ਜੀ, ਤੀਜਾ ਸੂਆ ਹੈ ਮੱਝ ਦਾ, ਇੱਕ ਹਫਤਾ ਹੋਇਆ ਮੱਝ ਨੂੰ ਸੂਈ ਨੂੰ। ਠੀਕ ਹੈ, ਦੇਖੋ ਕਿੰਨੀ ਉੱਚੀ। ਤੇ ਤੇ ਕਿੰਨੇ ਦਿਨ ਹੋਏ ਸੂਈ ਨੂੰ?
ਸੂਈ ਨੂੰ ਸੱਤ ਦਿਨ ਹੋਏ ਜੀ।
ਸੱਤ ਦਿਨ।
ਹਾਂਜੀ।
ਤੇ ਬਾਈ ਜੀ ਆਪਾਂ ਦੁੱਧ ਦੀ ਗੱਲ ਕਰੀਏ,
ਦੁੱਧ ਹੁਣ ਤੇਰਾਂ ਲੀਟਰ ਤਿਆਰ ਆ ਜੀ।
ਤੇਰਾਂ ਲੀਟਰ ਤਿਆਰ ਹੈ, ਫੁੱਲ ਗਾਰੰਟੀ ਹੈ ਪੂਰੀ?
ਫੁੱਲ ਗਾਰੰਟੀ, ਦੋ ਟਾਈਮ ਚਵਾਈ ਕਰਕੇ ਲੈ ਜਾਓ ਬਸ਼ੱਕ ਦੀ ਕੋਈ।
ਠੀਕ ਹੈ।
ਦੋ ਦੀ ਛੱਡੋ, ਚਾਰ ਟਾਈਮ ਚਵਾਈ ਕਰਕੇ ਲੈ ਜਾਓ।
ਯਾਨੀ ਕਿ ਪੂਰੀ ਫੁੱਲ ਜਿੰਨੀ ਗੱਲ ਕਹਿਤੀ ਆਪਾਂ ਠੀਕ ਹੈ।
ਪੂਰੀ ਫੁੱਲ ਗਾਰੰਟੀ ਹੈ ਜੀ। ਹਾਂ ਉਨੀ ਨਿਕਲੂਗੀ ਜੀ।
ਲਓ ਜੀ, ਝੋਟੀ ਦੇਖੋ, ਤੀਜੇ ਸੂਏ ਆ ਮੱਝ। ਥਣ ਥੁਣ ਦਾ ਦੇਖੋ ਪੂਰਾ ਵਧੀਆ ਲੇਵਾ ਹੈਗਾ। ਤੇ ਇਹ ਇਹਦਾ ਬੱਚਾ ਬਈ। ਕਿੰਨੇ ਦਿਨ ਹੋਏ ਸੂਈ ਨੂੰ?
ਸੱਤ ਦਿਨ ਜੀ।
ਸੱਤ ਦਿਨ ਹੋਏ ਆ ਸੂਈ ਨੂੰ। ਤੇ ਜੇ ਆਪਾਂ ਇਹਦੇ ਰੇਟ ਦੀ ਗੱਲ ਕਰੀਏ?
ਡਿਮਾਂਡ ਇਹਦੀ ਇੱਕ ਚਾਲੀ ਕਰਦੇ ਆ ਜੀ।
ਇੱਕ ਚਾਲੀ।
ਹਾਂਜੀ।
ਮੌਕੇ ਤੇ ਮਾਨਤਾਨ ਵੀ?
ਮੌਕੇ ਤੇ ਮਾਨਦਾਨ ਪੂਰਾ ਹੋਊਗਾ ਜੀ।
ਪੂਰਾ ਹੀ ਹੋਊਗਾ।
ਜਿਹੜਾ ਤੁਹਾਡਾ ਚੈਨਲ ਦੇਖ ਕੇ ਆਊ ਉਹਦਾ ਮਾਨਦਾਨ ਪੂਰਾ ਕਰਕੇ ਤੋਰਾਂਗੇ।
ਲਓ ਜੀ ਦੋਸਤੋ, ਆਪਣੀ ਵੀਡੀਓ ਦੇਖ ਕੇ ਬਾਈ ਕਹਿੰਦਾ ਵੀ ਜਿਹੜਾ ਬੰਦਾ ਆਊਗਾ ਨਾ ਉਹਨੂੰ ਆਪਾਂ ਸਪੈਸ਼ਲ ਡਿਸਕਾਊਂਟ ਦੇਵਾਂਗੇ, ਦੇਣਾ ਹੱਕ ਵੀ ਬਣਦਾ ਯਾਰ।
ਨਿਰਾਸ਼ ਕਰਕੇ ਨਹੀਂ ਤੋਰਦੇ।
ਤੇ ਹੁਣ ਆਪਾਂ ਥੋੜੀ ਹੋਰ ਗੱਲਬਾਤ ਕਰਦੇ ਆਂ।
ਹਾਂਜੀ।
ਇਹ ਜਿਹੜਾ ਪਸ਼ੂ ਪਾਲਣ ਦਾ ਕਿੱਤਾ ਹੈਗਾ, ਕਿੰਨੇ ਟਾਈਮ ਤੋਂ ਕਰ ਰਹੇ ਹੋ?
ਪਸ਼ੂ ਪਾਲਣ ਦਾ ਕਿੱਤਾ ਜੀ ਆਪਣਾ ਪਿੱਛੋਂ ਪੀੜ੍ਹੀਆਂ ਤੋਂ ਪੀੜ੍ਹੀਆਂ ਤੋਂ ਚੱਲਦਾ ਆਉਂਦਾ ਜੀ, ਹਾਂ, ਦਾਦੇ ਪੜਦਾਦਿਆਂ ਤੋਂ ਚੱਲਦਾ ਆਉਂਦਾ, ਹਾਂਜੀ।
ਯਾਨੀ ਕਿ ਦਾਦੇ ਪੜਦਾਦੇ? ਚੱਲਦਾ ਹੀ ਆ ਰਿਹਾ ਸਿਸਟਮ। ਠੀਕ ਹੈ।
ਬਸ ਗੱਲ ਕਰ ਹੁਣ ਹੈ ਨਹੀਂ ਜੀ, ਪਿੰਡਾਂ 'ਚ ਮਾਲ ਤੇਜ਼ ਆ, ਮੰਡੀਆਂ ਤੇ ਬਾਜ਼ਾਰ ਆ ਤੁਸੀਂ ਆਪ ਹੀ ਦੇਖ ਲਓ ਬਾਜ਼ਾਰ ਕਿੰਨਾ ਮਾੜਾ ਹਾਲ ਹੈ ਜੀ।
ਮੰਨ ਕੇ ਚੱਲੋ ਜੇ ਕਿਸੇ ਨੇ ਕੋਈ ਮੱਝ ਲੈਣੀ ਹੈ, ਉਹਨਾਂ ਨੂੰ ਤੁਸੀਂ ਇਹ ਗੱਲ ਕਹਿਣਾ ਚਾਹੁੰਦੇ ਹੋ ਵੀ ਮੰਡੀ ਜਾ ਕੇ ਲਓ?
ਹਾਂਜੀ, ਮੰਡੀਆਂ ਤੋਂ ਲਓ। ਹਾਂਜੀ।
ਕਿਉਂਕਿ ਪਿੰਡਾਂ ਦੇ ਵਿੱਚ ਤੁਸੀਂ ਕਹਿੰਦੇ ਮਾਹੌਲ ਤੇਜ਼ ਹੈ।
ਹਾਂ, ਮਾਹੌਲ ਤੇਜ਼ ਹੈ ਜੀ।
ਠੀਕ ਹੈ। ਤੇ ਆਪਣੇ ਕੋਲ ਹੋਰ ਕਿਹੜੀਆਂ ਕਿਹੜੀਆਂ ਮੱਝਾਂ ਨੇ ਇੱਥੇ?
ਆ ਸਾਰੀਆਂ ਹੀ ਜੀ। ਬਸ ਵੀਡੀਓ ਇੱਕ ਦੀ ਬਣਾ ਲਾ ਹੁਣ।
ਨਾ ਨਾ ਕੋਈ ਨਹੀਂ, ਦਿਖਾ ਤਾਂ ਦਈਏ।
ਚਲੋ ਠੀਕ ਹੈ ਬਾਈ, ਬਹੁਤ ਬਹੁਤ ਧੰਨਵਾਦ ਤੁਸੀਂ ਜਾਣਕਾਰੀ ਦਿੱਤੀ ਮੱਝਾਂ ਬਾਰੇ।
ਠੀਕ ਹੈ ਜੀ।
ਤਾਂ ਮੰਡੀ ਤੇ ਆਪਾਂ ਨੂੰ ਮਿਲੀ ਆ ਬਹੁਤ ਸਿਰੇ ਦੀ ਝੋਟੀ ਹੈ, ਪੂਰੀ ਘੈਂਟ ਮੱਝ ਹੈਗੀ। ਤੇ ਆਪਾਂ ਪਹਿਲਾਂ ਦਾ ਤੋਰਾ ਚੈੱਕ ਕਰਦੇ ਆਂਗੇ, ਚਾਲ ਵਗੈਰਾ ਚੈੱਕ ਕਰੋ ਜੀ ਮੱਝ ਦੀ, ਪੂਰੀ ਭਰਮੀ ਮੱਝ ਹੈ। ਤੇ ਲੇਵੇ ਤਾਂ ਤੁਸੀਂ ਦੇਖ ਹੀ ਸਕਦੇ ਹੋ, ਲੇਵਾ ਤਾਂ ਪੂਰਾ ਹੀ ਸਿਰਾ ਹੈਗਾ ਤੇ ਮੋਟੇ ਹੱਡ ਦੀ ਪੂਰੀ ਉੱਚੀ ਝੋਟੀ ਆ, ਪੂਰੀ ਰਾਜੀ ਆ, ਤੰਦਰੁਸਤ ਹੈ। ਤੇ ਬਾਈ ਹੋਰਾਂ ਨਾਲ ਆਪਾਂ ਕਰਦੇ ਆਂ ਗੱਲਬਾਤ ਤੇ ਜਾਣਕਾਰੀ ਲੈਂਦੇ ਆ ਮੱਝ ਦੇ ਬਾਰੇ। ਬਾਈ ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ ਵੀਰੇ?
ਵਧੀਆ ਜੀ।
ਹਾਂ ਵੀਰੇ ਆਪਣਾ?
ਮੇਰਾ ਨਾਮ ਧਰਮਪਾਲ ਹੈ।
ਧਰਮਪਾਲ, ਆਪਾਂ ਕਿੱਥੋਂ ਬਿਲੋਂਗ ਕਰਦੇ ਆ?
ਸਾਡਾ ਪਿੰਡ ਬਾਲਾਸਰ ਹੈ ਜੀ, ਤਹਿਸੀਲ ਰਾਣੀ, ਜ਼ਿਲ੍ਹਾ ਸਿਰਸਾ।
ਠੀਕ ਹੈ, ਇੱਥੇ ਬਾਈ ਪਹਿਲੀ ਵਾਰੀ ਆਏ ਹੋ ਕਿ ਪਹਿਲਾਂ ਵੀ ਆਏ ਆ?
ਪਹਿਲੀ ਵਾਰ ਆਏ।
ਪਹਿਲੀ ਵਾਰੀ ਆਏ ਹੋ, ਠੀਕ ਹੈ। ਤੇ ਬਾਈ ਕਿੱਦਾਂ ਦਾ ਲੱਗਿਆ ਮਾਹੌਲ ਪਹਿਲਾਂ ਮੰਡੀ ਦਾ ਦੱਸੋ?
ਠੀਕੋ ਠੀਕ ਹੈ ਭਾਈ, ਸਾਡੇ ਕੋਲ ਵਧੀਆ ਵਿਕਦੇ।
ਗਾਹਕ ਲੱਗ ਰਿਹਾ?
ਗਾਹਕ ਤਾਂ ਲੱਗਦੇ ਆ।
ਠੀਕ ਹੈ, ਤੇ ਅੱਜ ਕੀ ਲੈ ਕੇ ਆਏ ਹੋ ਇੱਥੇ?
ਕੱਲੀ ਝੋਟੀ ਲੈ ਕੇ ਆਏ ਹਾਂ।
ਅੱਛਾ, ਕੱਲੀ ਝੋਟੀ ਲੈ ਕੇ ਆਏ ਹੋ। ਲਓ ਜੀ ਝੋਟੀ ਦੇਖੋ ਬਾਈ ਹੋਰਾਂ ਦੀ, ਆਪਾਂ ਵੈਸੇ ਵੀਡੀਓ 'ਚ ਪਹਿਲਾਂ ਦਿਖਾ ਚੁੱਕੇ ਹਾਂ ਤੋਰਾ ਤੂਰਾ ਇਹਦਾ। ਤੇ ਬਾਈ ਹੋਰੇ ਕਹਿੰਦੇ ਵੀ ਗਾਹਕ ਵਗੈਰਾ ਵੀ ਲੱਗ ਰਹੇ ਆ। ਬਾਈ ਜੀ ਆਪਾਂ ਲੈਣੀ ਹੈ ਇਸ ਮੱਝ ਬਾਰੇ ਜਾਣਕਾਰੀ, ਪਹਿਲਾਂ ਤਾਂ ਇਹ ਦੱਸੋ ਵੀ ਇਹ ਕਿੰਨਵੇਂ ਸੂਏ ਮੱਝ ਹੈ?
ਆ ਬਾਈ ਜੀ ਦੂਜੇ ਸੂਏ ਹੈਗੀ।
ਆਜੋ ਨਾਲ ਆਜੋ ਥੋੜਾ ਜਿਹਾ ਮੱਝ ਦੇ। ਦੂਜੇ ਸੂਏ ਮੱਝ ਹੈ ਬਾਈ, ਠੀਕ ਹੈ। ਕਿੰਨੇ ਦਿਨ ਹੋਏ ਆ ਬਾਈ ਸੂਈ ਨੂੰ?
ਅੱਜ ਜੀ ਬਾਰਾਂ ਤੇਰਾਂ ਦਿਨ ਹੋ ਗਏ।
ਬਾਰਾਂ ਤੇਰਾਂ ਦਿਨ ਹੋ ਗਏ, ਠੀਕ ਹੈ। ਤੇ ਬਾਈ ਦੁੱਧ ਕਿੰਨਾ ਇਹਦੇ ਥੱਲੇ?
ਜੀ ਪਹਿਲਾਂ ਤੇ ਸੀਗਾ ਅਠਾਰਾਂ ਉੱਨੀ ਕਿਲੋ।
ਠੀਕ ਹੈ।
ਵੀਹ ਪਲੱਸ ਦੇਊਗੀ।
ਵੀਹ ਪਲੱਸ ਹੈ ਬਾਈ, ਗਾਰੰਟੀ ਹੈ ਦੁੱਧ ਦੀ ਪੂਰੀ?
ਹਾਂ, ਫੁੱਲ ਗਾਰੰਟੀ ਹੈ।
ਬੰਦਾ ਯਾਨੀ ਕਿ ਚੋ ਕੇ ਦੇਖ ਸਕਦਾ ਹੈ।
ਚੋ ਕੇ ਫੇਰ ਲੈ ਜਾਣਾ।
ਠੀਕ ਹੈ, ਤੇ ਮਗਰ ਇਹਦੇ ਬੱਚਾ ਕੀ ਹੈਗਾ?
ਕੱਟਾ ਹੈ ਜੀ।
ਮਗਰ ਕੱਟਾ ਹੈਗਾ, ਠੀਕ ਹੈ। ਮਾੜਾ ਕੱਟਾ ਦਿਖਾਓ। ਲਓ ਜੀ ਆਹ ਕੱਟਾ ਹੈਗਾ ਮੱਝ ਦਾ, ਪੂਰਾ ਤੰਦਰੁਸਤ ਕੱਟਾ ਹੈਗਾ ਪੂਰਾ, ਮਾਂ ਪੁੱਤ ਦੀ ਜੋੜੀ। ਤੇ ਇਹ ਤੇ ਮਾੜਾ ਥਣਾ ਤੇ ਵੀ ਆਪਾਂ ਤੀ ਮਰਾ ਦਈਏ, ਦੇਖੋ ਪੂਰੇ ਮੋਟੇ ਥਣ ਹੈਗੇ। ਬਾਈ ਹੋਰੇ ਕਹਿੰਦੇ ਵੀ ਉਂਗਲ ਜਿੱਡੀ ਧਾਰ ਪੈਂਦੇ ਜਦੋਂ ਆਪਾਂ ਚੋਣੇ ਆ। ਬਾਈ ਥਣਾ ਥਣੋਂ ਦੀ ਪੂਰੀ ਗਾਰੰਟੀ ਹੈ, ਕੋਈ ਨੁਕਸ ਨਹੀਂ ਹੈਗਾ?
ਪੂਰੀ ਗਾਰੰਟੀ। ਕੋਈ ਨੁਕਸ ਨਹੀਂ।
ਠੀਕ ਹੈ, ਤੇ ਰੇਟ ਦੀ ਗੱਲ ਕਰੀਏ ਜਾਂ ਤੇ ਤੁਹਾਨੂੰ ਜੇ ਕੋਈ ਨਹੀਂ ਪ੍ਰੋਬਲਮ ਦੱਸ ਸਕਦੇ ਹੋ? ਦੱਸੋ ਫਿਰ ਰੇਟ ਕੀ ਹੈ ਮੱਝ ਦਾ?
ਤਾਂ ਪੰਜ ਪੱਚੀ ਕਰਦੇ ਆ।
ਪੰਜ ਪੱਚੀ ਕਰਦੇ ਆ, ਠੀਕ ਹੈ। ਤੇ ਹੁਣ ਤੱਕ ਬਈ ਕਿੰਨਾ ਲੱਗ ਗਿਆ ਤੇ ਪਤਾ ਕੁਛ?
ਤੁਹਾਨੂੰ ਮੌਕੇ ਤੇ ਦੱਸਾਂਗੇ।
ਠੀਕ ਠੀਕ ਹੈ, ਕੋਈ ਗੱਲ ਨਹੀਂ। ਬਾਈ ਹੋਰੇ ਕਹਿੰਦੇ ਵੀ ਆਪਾਂ ਰੇਟ ਥੋੜਾ ਜਿਹਾ ਹਾਈਟ ਰੱਖਣਾਗਾ ਤੇ ਪੰਜ ਪੱਚੀ ਦੀ ਡਿਮਾਂਡ ਆ ਬਾਈ ਹੋਰੇ ਕਹਿੰਦੇ। ਤੇ ਬਾਈ ਉਹ ਮਾਨਤਾਨ ਕਰ ਦੋਗੇ ਜੇ ਮੰਨ ਕੇ ਚਲੋ ਕੋਈ ਵੀਡੀਓ ਦੇਖ ਕੇ ਆਪਣਾ ਬੰਦਾ ਤੁਹਾਡੇ ਕੋਲੇ ਆਉਂਦਾ ਹੈ।
ਹਾਂਜੀ ਹਾਂਜੀ ਕਰ ਦਾਂਗੇ।
ਠੀਕ ਹੈ, ਤੇ।
ਬੜੀਆ ਝੋਟੀਆਂ ਪਾਲਦੇ ਆ ਘਰੇ।
ਠੀਕ ਹੈ।
ਪਹਿਲੇ ਸੂਏ ਦੁੱਧ ਪੀ ਕੇ ਦੂਜੇ ਸੂਏ ਵੇਚਦੇ ਆ।
ਦੂਜੇ ਸੂਏ ਵੇਚ ਦਿੰਦੇ ਹੋ, ਠੀਕ ਹੈ। ਬਾਈ ਹੋਰ ਵੀ ਆਪਣੇ ਘਰੇ ਹੁੰਦੀਆਂ ਨੇ ਮੱਝਾਂ?
ਖੜੀ ਹੈ, ਤਿੰਨ ਚਾਰ ਖੜੀ ਹੈ।
ਤਿੰਨ ਚਾਰ ਹੋਰ ਖੜੀਆਂ ਨੇ, ਤੇ ਮੋਸਟਲੀ ਯਾਨੀ ਕਿ ਤੁਹਾਡਾ ਜਿਹੜਾ ਕੰਮ ਆ ਉਹ ਸੇਲ ਪਰਚੇਜ ਦਾ ਹੀ ਹੈਗਾ। ਠੀਕ ਹੈ। ਤੇ ਮਾਹੌਲ ਬਾਈ ਠੀਕ ਲੱਗਿਆ ਇੱਥੇ?
ਬਹੁਤ ਵਧੀਆ ਹੈ।
ਤੇ ਪੈ- ਆਪਣੇ ਪੰਜਾਬ ਦੇ ਵਿੱਚ ਤੁਸੀਂ ਹੋਰ ਵੀ ਮੰਡੀਆਂ ਕਰਦੇ ਹੋ ਕਿ ਇੱਥੇ ਹੀ ਆਉਣੇ ਇਕੱਲੇ?
ਇਹਦੀ ਮੰਡੀ ਆ ਵੀ ਵਧੀਆ ਹੈ।
ਠੀਕ ਹੈ। ਉਹ ਡੱਬ ਵਾਲੀ ਵਗੈਰਾ ਜਾਂ ਹੋਰ ਜਾਂਦੇ ਹੁੰਦੇ ਉੱਥੇ ਵੀ?
ਜਾਂਦੇ ਆ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਆਪਾਂ ਬਾਈ ਹੋਰਾਂ ਨਾਲ ਤਾਂ ਕਰ ਲਈ ਗੱਲਬਾਤ। ਇਹਨਾਂ ਦੀ ਗਾਹਕ ਲੱਗ ਰਹੇ ਆ। ਪੂਰੀ ਸੋਹਣੀ ਤੇ ਤੰਦਰੁਸਤ ਮੱਝ ਹੈ ਬਾਈ। ਮੋਰਾ ਨਸਲੀ ਨੇ?
ਹਾਂਜੀ, ਮੋਰਾ ਨਸਲ ਹੈ।
ਠੀਕ ਹੈ। ਦੁੱਧ ਕਿੰਨਾ ਦੱਸਿਆ ਸੀਗਾ ਤੁਸੀਂ?
ਹੁਣ ਦੁੱਧ ਹੈ ਜੀ ਅਠਾਰਾਂ ਉੱਨੀ ਕਿਲੋ, ਵੀਹ ਪਲੱਸ ਦੇਊਗੀ।
ਹੁਣ ਵੀਹ ਪਲੱਸ ਦੇਊਗੀ ਇਹ। ਠੀਕ ਹੈ। ਬਾਈ ਹੋਰੇ ਕਹਿੰਦੇ ਵੀ ਵੀਹ ਪਲੱਸ ਦੁੱਧ ਹੈ, ਪੰਜ ਪੱਚੀ। ਤੇ ਤੀਜਾ ਸੂਆ ਦੱਸਿਆ ਸੀਗਾ? ਦੂਜਾ ਸੂਆ। ਲਓ ਜੀ, ਦੇਖੋ, ਲੇਵਾ ਵਗੈਰਾ ਚੈੱਕ ਕਰ ਲਓ। ਬਾਈ ਹੋਰੇ ਕਹਿੰਦੇ ਹਾਂ ਘਰੇ ਪਾਲਦੇ ਆ ਜੀ ਮੱਝਾਂ ਆਪਦੀਆਂ, ਤੇ ਸੇਲ ਪਰਚੇਜ ਦਾ ਵੀ ਨਾਲ ਕਰਦੇ ਆ, ਤੇ ਡੇਅਰੀ ਦਾ ਕੰਮ ਹੈ ਜੀ ਘਰੇ ਆਪਣਾ। ਤੇ ਜੇ ਕਿਸੇ ਵੀਰ ਨੇ ਮੱਝ ਵਗੈਰਾ ਲੈਣੀ ਵੀ ਹੈ ਬਾਈ, ਅਹ ਜੇ ਕਿਸੇ ਨੇ ਮੱਝ ਵਗੈਰਾ ਲੈਣੀ ਹੈ ਘਰੋਂ ਵੀ ਤੁਸੀਂ ਆ ਕੇ ਤੁਹਾਡੇ ਕੋਲ ਘਰੇ ਆਵੇ ਕੋਈ ਤਾਂ ਦੇ ਦਿਓ।
ਕੋਈ ਗੱਲ ਨਹੀਂ, ਆ ਜੀ ਕਰੀ।
ਮਾੜਾ ਜਿਹਾ ਐਡਰੈਸ ਕਨਫਰਮ ਕਰੋ ਫਿਰ।
ਪਿੰਡ ਜੀ ਗਾਂਵ ਬਾਲਾਸਰ।
ਹਾਂਜੀ।
ਤਹਿਸੀਲ ਰਾਣੀਆਂ, ਜ਼ਿਲ੍ਹਾ ਸਿਰਸਾ।
ਠੀਕ ਹੈ। ਇੱਕ ਮੋਬਾਈਲ ਨੰਬਰ
ਨੰਬਰ ਜੀ ਛਿਆਨਵੇਂ ਸੱਤ ਸੌ ਦਸ ਸਤਾਰਾਂ ਚਾਰ ਸੌ ਛੱਤੀ।
ਇੱਕ ਵਾਰੀ ਹੋਰ ਬੋਲ ਦਿਓ।
ਛਿਆਨਵੇਂ ਸੱਤ ਸੌ ਦਸ ਸਤਾਰਾਂ ਚਾਰ ਸੌ ਛੱਤੀ।
ਲਓ ਵੀ ਦੋਸਤੋ, ਨੰਬਰ ਤੁਹਾਡੇ ਕੋਲੇ ਆ ਗਿਆ। ਜੇ ਕਿਸੇ ਨੇ ਮੱਝ ਵਗੈਰਾ ਲੈਣੀ ਹੋਵੇ ਤਾਂ ਬਾਈ ਹੋਰੇ ਕਹਿੰਦੇ ਵੀ ਸਾਡੇ ਕੋਲੇ ਹੋਰ ਵੀ ਬਹੁਤ ਸੋਹਣੀਆਂ ਤੇ ਚੰਗੀਆਂ ਨਸਲ ਦੀਆਂ ਮੱਝਾਂ ਹੈਗੀਆਂ ਨੇ, ਤੇ ਇਸ ਨੰਬਰ ਤੇ ਆ ਕੇ ਤੁਸੀਂ ਬਾਈ ਹੋਰਾਂ ਨਾਲ ਗੱਲਬਾਤ ਕਰ ਸਕਦੇ ਹੋ ਤੇ ਮੱਝਾਂ ਬਾਰੇ ਲੈ ਸਕਦੇ ਹੋ ਪੂਰੀ ਜਾਣਕਾਰੀ। ਬਹੁਤ ਬਹੁਤ ਧੰਨਵਾਦ ਵੀਰੇ, ਤੁਸੀਂ ਆਪਣਾ ਟਾਈਮ ਦਿੱਤਾ ਤੇ ਮੱਝ ਬਾਰੇ ਜਾਣਕਾਰੀ ਦਿੱਤੀ।